ਅਸੀਂ ਜੀ ਵੱਲੇ ਸ਼ਾਹ ਤਾੜਨੂਰ ਸ਼ਾਹ ਤੋਂ।
ਅੱਛਾ, ਇਹ ਕੀ ਹਾਲਾਤ ਉੱਤੇ ਕੀ ਬਣੇ ਨੇ ਜਿਹੜਾ ਛੱਡਣਾ ਪੈ ਗਿਆ?
ਬਹੁਤ ਪਾਣੀ ਬਹੁਤ ਆ ਗਿਆ ਸੀ ਜੀ।
ਠੀਕ ਹੈ।
ਜਿਹਦੇ ਕਾਰਨ ਸਾਨੂੰ ਪਸ਼ੂ ਵੀ ਕੱਢਣੇ ਪਏ ਤੇ ਅਸੀਂ ਬਾਲ ਬੱਚਾ ਕਿਧਰੇ ਸਾਡਾ ਤੇ ਅਸੀਂ ਆਪ ਕਿਧਰੇ।
ਘਰ ਛੱਡਣੇ ਪੈ ਗਏ?
ਹਾਂਜੀ।
ਤੇ ਫਿਰ ਇੱਥੇ ਕਿਉਂ ਰਹੇ ਹੋ ਸ਼ੈੱਡ ਥੱਲੇ?
ਵੀ ਸਾਡੀ ਮਜਬੂਰੀ ਹੈ, ਕਿਉਂਕਿ ਸਾਡੇ ਪਸ਼ੂ ਅਸੀਂ ਕਿੱਥੇ ਲੈ ਕੇ ਜਾਈਏ ਫਿਰ? ਪਸ਼ੂਆਂ ਨਾਲ ਸਾਨੂੰ ਵੀ ਇੱਥੇ ਰਹਿਣਾ ਪੈਂਦਾ, ਨਾਲੇ ਬਾਰਿਸ਼ ਹੈਗੀ ਉੱਪਰੋਂ।
ਨਹੀਂ ਤੇ ਫਿਰ ਪ੍ਰਸ਼ਾਸਨ ਨੇ ਕੋਈ ਕੈਂਪ ਕੁੰਪ ਜਿਹੜੇ ਬਣਾਏ ਆ, ਉੱਥੇ ਨਹੀਂ ਗਏ ਤੁਸੀਂ?
ਅਸੀਂ ਹੁਣ ਉੱਧਰ ਤਾਂ ਅਸੀਂ ਸਾਡਾ ਕਿਉਂਕਿ ਪਾਣੀ ਦਾ ਸਾਨੂੰ ਉਧਰ ਪਾਸੇ ਰਾਹ ਹੀ ਬੰਦ ਹੋ ਗਏ ਨੇ, ਤੇ ਫਿਰ ਜਿਹੜੇ ਪਾਸੇ ਨੂੰ ਰਾਹ ਮਿਲਿਆ ਸੁੱਕਾ, ਅਸੀਂ ਉਸੇ ਪਾਸੇ ਤੁਰ ਪਏ ਹਾਂ।
ਤੇ ਫਿਰ ਸਾਰੇ ਘਰ ਦਾ ਸਮਾਨ ਇੱਥੇ ਖੁੱਲੇ 'ਚ ਲਿਆ ਕੇ ਰੱਖਤਾ?
ਹਾਂਜੀ।
ਤੇ ਫਿਰ ਤਾਂ ਬੜੀ ਦਿੱਕਤ ਆ ਗਈ ਹੋਣੀ।
ਦਿੱਕਤ ਤਾਂ ਫਿਰ ਆਉਂਦੀ ਹੈ।
ਤੇ ਫਿਰ ਤੁਸੀਂ ਕੀ ਚਾਹੁੰਦੇ ਹੋ, ਮਤਲਬ ਹੋਣਾ ਕੀ ਚਾਹੀਦਾ?
ਜੋ ਸਰਕਾਰ ਮਦਦ ਕਰੇ।
ਫਿਰ ਰਾਸ਼ਨ ਪਾਣੀ ਆ ਰਿਹਾ ਹੈ?
ਹਾਂਜੀ, ਕਦੇ ਆ ਜਾਂਦਾ ਹੈ ਇੱਕ ਵਾਰੀ ਤਾਂ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ?
ਅਸੀਂ ਰਾਤ ਨੂੰ ਹੀ ਪਹੁੰਚੇ ਹਾਂ।
ਅੱਛਾ, ਰਾਤ ਨੂੰ ਆਏ।
ਹਾਂਜੀ।
ਤੇ ਕਿੰਨੇ ਪਰਿਵਾਰ ਹੋ ਤੁਸੀਂ?
ਇੱਥੇ ਅਸੀਂ ਲਗਭਗ ਆਪਾਂ ਹੈਗੇ ਪੰਜ ਛੇ ਘਰ ਹੈਗੇ ਆ ਜੀ।
ਸਾਰੇ ਨੂਰ ਸ਼ਾਹ ਦੇ।
ਹਾਂਜੀ।
ਹੜ੍ਹਾਂ ਦੀ ਮਾਰ ਜਿਹੜੀ ਸਾਡੇ ਸਰਹੱਦੀ ਪਿੰਡਾਂ ਦੇ ਵਿੱਚ ਬਹੁਤ ਪਈ ਹੈ ਔਰ ਪਾਣੀ ਦਾ ਪੱਧਰ ਜਿਹੜਾ ਹੈ ਲਗਾਤਾਰ ਬਾਰਿਸ਼ ਹੋਣ ਕਰਕੇ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਔਰ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵਧਣ ਕਰਕੇ ਜਿਹੜਾ ਹੈ ਉਹਨਾਂ ਢਾਣੀਆਂ ਤੇ ਉਹਨਾਂ ਪਿੰਡਾਂ ਦੇ ਵਿੱਚ ਵੀ ਪਾਣੀ ਦੀ ਮਾਰ ਪਈ ਹੈ ਜਿੱਥੇ ਹਾਲੇ ਤੱਕ ਪਾਣੀ ਨਹੀਂ ਪਹੁੰਚਿਆ ਸੀ। ਔਰ ਲੋਕਾਂ ਦੇ ਜਿਹੜੇ ਖੇਤ ਨੇ ਉਹਨਾਂ ਦੇ ਤਾਂ ਨੁਕਸਾਨ ਹੋਇਆ ਹੀ ਹੋਇਆ, ਨਾਲ ਹੀ ਜਿੰਨੇ ਵੀ ਘਰ ਨੇ ਉਹ ਸਾਰੇ ਦੇ ਸਾਰੇ ਜਿਹੜੇ ਪਾਣੀ ਵਿੱਚ ਆ ਚੁੱਕੇ ਨੇ ਔਰ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਛੱਤਾਂ ਉੱਤੇ ਰਹਿਣ ਲੱਗੇ ਮਜਬੂਰ ਹੋ ਚੁੱਕੇ ਨੇ। ਔਰ ਇਹ ਕਹੀਏ ਕਿ ਇਸ ਟਾਈਮ ਪ੍ਰਸ਼ਾਸਨ ਵੱਲੋਂ ਜਿਹੜੇ ਹੈ ਲੋਕਾਂ ਨੂੰ ਜਿਹੜੇ ਰਾਹਤ ਕੇਂਦਰ ਪ੍ਰੋਵਾਈਡ ਕਰਵਾਏ ਗਏ ਨੇ ਔਰ ਲੋਕਾਂ ਨੂੰ ਉਹਨਾਂ ਰਾਹਤ ਕੇਂਦਰਾਂ ਦੇ ਵਿੱਚ ਪਹੁੰਚ ਕੇ ਸਾਡੇ ਵੱਲੋਂ ਜਿਹੜੀ ਹੈ ਰਾਹਤ ਸਮੱਗਰੀ, ਇਹ ਕਹਿ ਲਈਏ ਕਿ ਕੱਚੀ ਸਬਜ਼ੀ, ਨਾਲ ਹੀ ਜਿਹੜਾ ਹੈ ਬਣਿਆ ਹੋਇਆ ਲੰਗਰ ਜਿਹੜਾ ਉਹਨਾਂ ਤੱਕ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ। ਦੇਖੋ, ਕਿਤੇ ਨਾ ਕਿਤੇ ਪਾਣੀ ਦਾ ਪੱਧਰ ਵਧਣ ਕਰਕੇ ਔਰ ਜਿਹੜੇ ਰਾਹਤ ਕੈਂਪ ਬਣਾਏ ਗਏ ਨੇ ਤਾਂ ਲੋਕਾਂ ਦੀ ਇੱਕ ਵਾਰੀ ਉਹਨਾਂ ਤੱਕ ਪਹੁੰਚਣਾ ਜਿਹੜਾ ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਇੱਕ ਜਿਹੜਾ ਪੰਛੀ ਹੁੰਦਾ ਹੈ ਉਹਦੇ ਵਾਸਤੇ ਆਪਣਾ ਆਲਣਾ ਛੱਡਣਾ ਬਹੁਤ ਔਖਾ ਹੈ। ਇਹ ਤਾਂ ਲੋਕਾਂ ਦੇ ਘਰ ਨੇ ਜਿਹੜੇ ਉਹਨਾਂ ਨੇ ਤਿਨਕਾ ਤਿਨਕਾ ਜੋੜ ਕੇ ਜਿਹੜੇ ਬਣਾਏ ਹੋਏ ਨੇ, ਤਾਂ ਆਪਣੇ ਘਰਾਂ ਨੂੰ ਛੱਡ ਕੇ ਇੱਕ ਵਾਰੀ ਆਣਾ ਜਿਹੜਾ ਲੋਕਾਂ ਵਾਸਤੇ ਬਹੁਤ ਔਖਾ ਹੈ ਜੀ। ਤਾਂ ਇਸ ਟਾਈਮ ਜਿਹੜਾ ਇਹ ਪ੍ਰਸ਼ਾਸਨ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਗਿਆ ਸੀ ਤਾਂ ਉਹਦੇ ਰਾਹੀਂ ਜਿਹੜੇ ਲੋਕ ਰਾਹਤ ਕੈਂਪਾਂ ਵਿੱਚ ਪਹੁੰਚੇ ਨੇ ਔਰ ਸਾਨੂੰ ਜਿਵੇਂ ਹੀ ਪਤਾ ਲੱਗਿਆ ਕਿ ਲੋਕ ਇੱਥੇ ਪਹੁੰਚੇ ਨੇ ਔਰ ਉਹਨਾਂ ਨੂੰ ਹਾਲੇ ਤੱਕ ਲੰਗਰ ਵਗੈਰਾ ਨਹੀਂ ਮਿਲਿਆ, ਤਾਂ ਇੱਕ ਜਿਹੜਾ ਅਹੁਦੇਦਾਰ ਹੋਣ ਦੇ ਨਾਤੇ, ਇੱਕ ਸਮਾਜ ਸੇਵੀ ਹੋਣ ਦੇ ਨਾਤੇ ਜਿਹੜਾ ਹੈ ਇੱਕ ਫਰਜ਼ ਵੀ ਬਣਦਾ ਹੈ ਕਿ ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਤੱਕ ਇਹ ਸਾਰੀ ਸਬਜ਼ੀਆਂ, ਰਾਸ਼ਨ ਔਰ ਲੰਗਰ ਜਿਹੜਾ ਪਹੁੰਚਾਇਆ ਜਾਵੇ, ਤਾਂ ਕਿ ਜਿਹੜਾ ਸਾਡਾ ਕੋਈ ਵੀ ਭੈਣ ਭਰਾ ਜਾਂ ਭੈਣ ਜਿਹੜਾ ਹੈ ਉਹ ਭੁੱਖਾ ਨਾ ਸੋਵੇ ਜੀ।
ਇੰਨੀ
ਸਰ, ਅਸੀਂ ਵੱਡੇ ਵੱਡੇ ਪਾਣੀ ਚ ਲੰਘ ਕੇ ਆਏ ਹਾਂ।
ਕਿੰਨਾ ਕੁ ਪਾਣੀ ਹੈ?
ਸਾਡੇ ਉੱਤੇ ਲੱਕ ਲੱਕ ਪਾਣੀ ਆਇਆ ਘਰ।
ਤੇ ਫਿਰ ਘਰ ਦਾ ਸਮਾਨ?
ਘਰਾਂ ਦਾ ਸਮਾਨ ਅਸੀਂ ਕੋਠਿਆਂ ਤੇ ਸਿੱਟਤਾ।
ਅੱਛਾ, ਤੇ ਬਾਕੀ ਜਿਹੜਾ ਪਸ਼ੂ ਡੰਗਰ ਲੈ ਕੇ?
ਹਾਂਜੀ, ਪਸ਼ੂ ਲੈ ਕੇ ਅਸੀਂ ਵਾਪਸ ਇੱਥੇ ਆ ਗਏ, ਬੱਚੇ ਲੈ ਕੇ ਤੇ ਪਸ਼ੂ ਲੈ ਕੇ ਅਸੀਂ ਇੱਥੇ ਆ ਗਏ।
ਫਿਰ ਤਾਂ ਬੜੀ ਦਿੱਕਤ ਹੈ।
ਬਹੁਤ ਦਿੱਕਤ ਹੈ ਸਰ। ਵੀ ਕੈਂਪ ਲੱਗੇ ਹੁੰਦੇ ਚਲੋ ਵਧੀਆ ਸੀ, ਪਰਿਵਾਰ ਸਾਰਾ ਇਕੱਠਾ ਰਹਿ ਜਾਂਦੇ। ਹੁਣ ਬੱਚੇ ਕਿੱਧਰ ਆ, ਮਾਪੇ ਕਿੱਧਰ ਆ।
ਅੱਛਾ, ਤੁਹਾਡੇ ਬੱਚੇ ਕਿੱਥੇ ਨੇ?
ਬੱਚੇ ਸਾਡੇ ਕੋਈ ਇੱਥੇ ਆ ਤੇ ਕੋਈ ਉੱਧਰ ਗਿਆ, ਕੋਈ ਨਾਨਕਿਆਂ ਚਲੇ ਗਏ, ਜਿੱਦਾਂ ਬਸ।
ਅੱਛਾ, ਬੱਚਿਆਂ ਨੂੰ ਨਾਨਕੇ ਭੇਜਤਾ ਤੇ ਆਪ ਤੁਸੀਂ ਇੱਥੇ ਰਹਿ ਰਹੇ ਹੋ?
ਹਾਂਜੀ। ਆਪ ਇੱਥੇ ਰਹਿ ਰਹੇ ਹਾਂ।
ਸਰ, ਅਸੀਂ ਤਾਂ ਚਾਹੁੰਦੇ ਆ ਜੀ ਇੱਥੇ ਹੀ ਕੈਂਪ ਬਣਾਇਆ ਜਾਵੇ ਤੇ ਸਾਡੀ ਸਹਾਇਤਾ ਕੀਤੀ ਜਾਵੇ।
ਠੀਕ ਹੈ।
ਤੇ ਬਾਕੀ ਸਾਨੂੰ ਜੋ ਹਸਤੇ ਕਲਾ 'ਚ ਕੈਂਪ ਬਣਾਇਆ ਗਿਆ, ਉੱਥੇ ਅਸੀਂ ਜਾ ਹੀ ਨਹੀਂ ਸਕਦੇ।
ਉੱਥੇ ਕਿਉਂ ਨਹੀਂ ਜਾ ਸਕਦੇ?
ਉੱਥੇ ਸਰ ਜੋ ਗੁੱਦੜ ਬੈਣੀ ਤੋਂ ਅੱਗੇ ਨੂਰ ਸ਼ਾਹ ਨੂੰ ਰਸਤਾ ਜਾਂਦਾ, ਉੱਥੇ 4-5-5 ਫੁੱਟ ਪਾਣੀ ਹੈ ਜੀ, ਅਸੀਂ ਨਹੀਂ ਜਾ ਸਕਦੇ ਉੱਥੇ। ਇੱਥੇ ਸਹੀ ਜਗ੍ਹਾ ਹੈ ਸਰ, ਲਾਧੂ ਦਾਣਾ ਮੰਡੀ।
ਇੱਥੇ ਤਾਂ ਫਿਰ ਖੁੱਲੇ ਥੱਲੇ ਰਹਿਣਾ ਬਹੁਤ ਔਖਾ ਹੋ ਜਾਊਗਾ, ਮੱਛਰ ਬਹੁਤ ਹੈ।
ਸਰ, ਕੋਈ ਗੱਲ ਨਹੀਂ, ਔਖੇ ਸੁੱਖ ਦਿਨ ਕੱਟਣੇ ਪੈਂਦੇ ਸਰ।
ਕਿੰਨੇ ਕੁ ਦਿਨ ਕੱਟੋਗੇ?
ਸਰ, ਜਿੰਨੇ ਦਿਨ ਪਾਣੀ ਦੀ ਦਿੱਕਤ ਆ ਰਹੀ, ਉਹਨਾਂ ਦੇ ਦਿਨ ਰਹਿਣਾ ਹੀ ਪਊਗਾ।
ਪਰ ਬੱਚੇ ਵੀ ਇੱਥੇ ਨੇ?
ਜੀ ਸਰ।
ਠੀਕ ਹੈ, ਸਮਾਨ ਫਿਰ ਤੁਹਾਡਾ ਘਰ ਦਾ ਸਮਾਨ ਕਿੱਥੇ?
ਪਸ਼ੂ ਸਰ। ਘਰ ਸਰ ਰੱਬ ਆਸਰੇ ਛੱਡ ਦਿੱਤਾ ਜੀ। ਜੀ ਸਰ।
ਤੇ ਫਿਰ ਆਉਣ ਤੋਂ ਮਦਦ ਦਿੱਤੀ ਹੈ?
ਸਰ, ਮਦਦ ਭੈਣ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਪੂਜਾ ਜੀ ਦਾ, ਜਿਨ੍ਹਾਂ ਨੇ ਸਾਡੀ ਸਹਾਇਤਾ ਕੀਤੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਜੀ।
ਪ੍ਰਸ਼ਾਸਨ ਨਹੀਂ ਲੈ ਕੇ ਆਇਆ ਕੋਈ ਲੰਗਰ ਪਾਣੀ?
ਪ੍ਰਸ਼ਾਸਨ ਦੇ ਜੀ ਪਸ਼ੂਆਂ ਵਾਸਤੇ ਫੀਡ ਆਈ ਹੈ ਜੇ, ਫਿਲਹਾਲ ਤਾਂ ਨਹੀਂ ਮਿਲੀ ਜੀ, ਮਿਲੇਗੀ ਤੇ ਫਿਰ ਉਹ ਵੀ ਤੁਹਾਨੂੰ ਦੱਸ ਦਿਆਂਗੇ।
ਜਾ ਰਿਹਾ ਜਿਸ ਤਰ੍ਹਾਂ ਇਹ ਕੈਂਪ ਜਿਹੜਾ, ਇਹ ਰਾਹਤ ਕੈਂਪ ਹੈ ਜਾਂ ਲੋਕ ਆਪੇ ਇੱਥੇ ਆਏ ਹੈ?
ਹਾਂਜੀ, ਇਹ ਲੋਕਾਂ ਨੇ ਪ੍ਰੈਫਰ ਕੀਤਾ ਜੀ, ਤਾਂ ਅਸੀਂ ਇਹਨੂੰ ਰਾਹਤ ਕੈਂਪ 'ਚ ਹੀ ਫਿਰ ਇਹਨੂੰ ਡਾਇਵਰਟ ਕਰਤਾ ਹੈਗਾ।
ਕਿੰਨੇ ਕੁ ਪਰਿਵਾਰ ਹੈ ਜਿਹੜੇ ਇੱਥੇ ਆਏ ਆ ਔਰ ਇੱਥੇ ਮਤਲਬ ਦੇਖਣ ਚ ਆ ਰਹੇ ਕਾਫੀ ਪਸ਼ੂ ਵੀ ਜਿਹੜੇ ਬੰਨੇ ਹੋਏ ਹੈ?
ਹਾਂਜੀ, 30 ਤੋਂ 40 ਪਰਿਵਾਰ ਹੈਗੇ ਨੇ ਜੀ, ਕਾਫੀ ਲੋਕ ਹੈਗੇ ਨੇ ਜਿਹੜੇ ਇੱਥੇ ਆਏ ਆ।
ਤੇ ਫਿਰ ਤੁਸੀਂ ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋ ਇਹਨਾਂ ਨੂੰ, ਕਿਵੇਂ ਇਹਨਾਂ ਤੱਕ ਰਾਹਤ ਪਹੁੰਚਾ ਰਹੇ ਹੋ?
ਅਸੀਂ ਇਹਨਾਂ ਨੂੰ ਜੀ ਚਾਰਾ ਵੀ ਪਹੁੰਚ ਗਿਆ ਹੈਗਾ, ਕੈਟਲ ਫੀਡ ਵੀ ਪਹੁੰਚ ਗਈ ਹੈ। ਰਾਤ ਦਾ ਇਹਨਾਂ ਨੇ ਰੋਟੀ ਵੀ ਖਾ ਲਈ ਹੈ। ਅਸੀਂ ਇਹੀ ਪੁੱਛਣ ਆਏ ਸੀ ਵੀ ਇਹਨਾਂ ਨੂੰ ਰਾਤ ਦੀ ਰੋਟੀ ਮਿਲ ਗਈ ਹੈ, ਇਹਨਾਂ ਨੇ ਖਾ ਲਈ ਹੈ। ਇਕੱਲੇ ਇਕੱਲੇ ਪਰਿਵਾਰ ਨੂੰ ਜਾ ਕੇ ਮਿਲ ਗਏ, ਮਿਲਨੇ ਹੈਗੇ ਆ। ਮੰਜੇ ਇਹਨਾਂ ਕੋਲ ਹੈਗੇ ਨੇ ਜਿਹੜੇ ਆਪਦੇ ਸਮਾਨ 'ਚ ਹੀ ਇਹਨਾਂ ਨੂੰ ਲੈ ਕੇ ਆਏ ਹੈਗੇ ਨੇ। ਹੁਣ ਇਹ ਰੋਟੀ ਖਾ ਕੇ ਆਪਦਾ ਪੈ ਜਾਣਗੇ। ਨਹੀਂ ਜੀ, ਤੁਸੀਂ ਦੇਖ ਰਹੇ ਹੋਵੋਗੇ ਸ਼ਾਪਸ ਨੇ, ਉਹ ਅੱਗੇ ਬਰਾਂਡਾ ਹੈਗਾ ਤੇ ਜੇ ਕਿਸੇ ਨੂੰ ਟੈਂਟ ਦੀ ਲੋੜ ਹੋਏਗੀ ਅਸੀਂ ਟੈਂਟ ਵੀ ਦੇਵਾਂਗੇ। ਸ਼ਾਪਸ ਖੋਲ ਰਹੇ ਨੇ ਲੋਕ, ਬਹੁਤ ਸਾਡੇ ਨਾਲ ਸਪੋਰਟ ਕਰ ਰਹੇ ਨੇ, ਲੋਕਾਂ ਦੀ ਮਦਦ ਵਾਸਤੇ ਆ ਰਹੇ ਨੇ ਤੇ ਜਿਹੜੇ ਸਾਡੇ ਵਪਾਰੀ ਵੀਰ ਹੈਗੇ ਨੇ ਉਹ ਇਹਨਾਂ ਵਾਸਤੇ ਆਪਣੀਆਂ ਦੁਕਾਨਾਂ ਵੀ ਖੋਲ ਰਹੇ ਨੇ।
ਬਾਕੀ ਜਿਹੜੇ ਰਿਲੀਫ ਕੈਂਪਸ ਹੈ, ਉਹ ਇਸੇ ਤਰ੍ਹਾਂ ਓਪਨ ਚ ਹੈ ਜਾਂ ਮਤਲਬ ਉਹ ਕਵਰਡ ਚ ਹੈ ਜਾਂ ਹੋਰ ਤਰ੍ਹਾਂ?
ਨਹੀਂ ਜੀ, ਸਾਰੇ ਹੀ ਬੰਦ ਚ ਹੈ। ਇਹ ਵੀ ਬੰਦ ਚ ਹੀ ਮੰਨੋ ਕਿਉਂਕਿ ਸ਼ਾਪਸ ਨੇ, ਸ਼ਾਪਸ ਦੇ ਅੱਗੇ ਬਰਾਂਡੇ ਨੇ ਤੇ ਇਹ ਬੰਦ 'ਚ ਇਹਨਾਂ ਨੇ ਜਿਹੜੇ ਆਪਦੇ ਪਸ਼ੂ ਹੈ ਉਹ ਓਪਨ 'ਚ ਬੰਨੇ ਹੋਏ ਆ, ਆਪ ਤਾਂ ਇਹ ਹੁਣ ਬਰਾਂਡਿਆਂ ਦੇ ਵਿੱਚ ਪੈਣਗੇ।
ਮੈਮ, ਜਿਸ ਤਰ੍ਹਾਂ ਦੇਖਣ ਚ ਆ ਰਿਹਾ ਕਿ ਜਿਵੇਂ ਮੱਛਰ ਮੁੱਛਰ ਕਾਫੀ ਹੈ, ਸੌਣ ਨੂੰ ਵੀ ਦਿੱਕਤ ਆ ਸਕਦੀ ਹੈ। ਫਰਦਰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਐਫਰਟਸ ਨੇ? ਮੰਨ ਲਓ ਕੱਲ ਨੂੰ ਤੁਸੀਂ ਕਿਸ ਤਰ੍ਹਾਂ ਦੇ ਅੱਗੇ ਐਫਰਟਸ ਕਰ ਰਹੇ ਹੋ ਵੀ ਇਹਨਾਂ ਨੂੰ ਹੋਰ ਰਿਲੀਫ ਦਿੱਤਾ ਜਾ ਸਕੇ?
ਹਾਂਜੀ, ਅਸੀਂ ਇਹਨਾਂ ਨੂੰ ਮੋਸਕੀਟੋ ਨੈਟਸ ਪ੍ਰੋਵਾਈਡ ਕਰ ਦਿਆਂਗੇ ਜੀ। ਸਾਡੇ ਕੋਲ ਉਪਲਬਧ ਹੈਗੀਆਂ ਮੋਸਕੀਟੋ ਨੈਟਸ, ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰ ਦਿਆਂਗੇ। ਇਹਨਾਂ ਨੂੰ ਅਸੀਂ ਮੋਸਕੀਟੋ ਵਾਸਤੇ ਕੋਈ ਵੀ ਸਾਨੂੰ ਜਿਹੜੀ ਕੋਈ ਆਇੰਟਮੈਂਟ ਹੈਗੀ ਹੈ, ਉਹ ਕੱਲ ਤੱਕ ਪ੍ਰੋਵਾਈਡ ਕਰ ਦਿਆਂਗੇ।
ਕਿੰਨੇ ਕੁ ਪਰਿਵਾਰ ਜਿਹੜੇ ਹੁਣ ਤੱਕ ਆ ਗਏ?
30 ਤੋਂ 40 ਪਰਿਵਾਰ ਹੈਗੇ ਨੇ। 100 ਦੀ ਮੈਨੂੰ ਦੱਸਿਆ ਗਿਆ ਕਿ 100 ਤੱਕ ਦੀ ਗਿਣਤੀ ਵਾਸਤੇ ਇੱਥੇ ਹੋ ਜਾਏਗਾ ਜੀ। ਜੀ।
ਠੀਕ।